ਕਲਕੱਤ ਦੇ ਸੁਹਾਦੇ ਪਿੰਡ ਸਾਗਰ ਨੇੜੇ ਤੁਸੀਂ ਪੰਨ ਤੇ ਬੀਤੀ ਰਾਤ ਚੋਰਾਂ ਨੇ 6 ਘਰਾਂ ਨੂੰ ਨਿਸ਼ਾਨਾ ਬਣਾਇਆ ਹੈ ਚੋਰਾਂ ਨੇ ਇੱਕੋ ਰਾਤ ਚ 6 ਘਰਾਂ ਚ ਚੋਰੀ ਕੀਤੀ ਹੈ ਅਤੇ ਨਸ਼ੀਲੇ ਪਦਾਰਥਾਂ ਦੀ ਸਪਰੇਤੀ ਵਰਤੋ ਕਰਕੇ ਇਸ ਵਾਰ ਦਾਤ ਨੂੰ ਅੰਜਾਮ ਦਿੱਤਾ ਗਿਆ ਜਾਣਕਾਰੀ ਦੇ ਮੁਤਾਬਕ ਸ਼ੁਕਰਦੀਨ ਨੇ ਦੱਸਿਆ ਕਿ ਲੇੜੀ ਪੋਤੀ ਜੈਤਵੀ ਦਾ ਵਿਆਹ 10 ਦਿਨ ਬਾਅਦ ਸੀ ਅਸੀਂ ਉਸ ਲਈ ਗਹਿਣੇ ਤੇ ਕੀਮਤੀ ਸਮਾਨ ਵੀ ਬਣਾਇਆ ਵੈਸੇ ਇੱਕ ਵਾਰ ਚੋਰ ਸਾਦਾ ਸਾਰਾ ਸਮਾਨ ਤੇ ਸਾਰੀ ਉਮਰ ਦੀ ਬਚਤ ਲੈ ਗਏ ਹੁਣ ਸਾਨੂੰ ਲੜਕੀ ਦੇ ਵਿਆਹ ਦੀ ਚਿੰਤਾ ਸਤਾ ਰਹੀ ਹੈ ਇਹ ਕਿਵੇਂ ਹੋਏਗਾ ਚੋਰੀ ਦਾ ਸ਼ਿਕਾਰ ਹੋਏ ਸਾਰੇ ਪਰਿਵਾਰਾਂ ਨੇ ਖਾਣਦੂ ਸੁਭਾ ਵਿਖੇ ਸ਼ਿਕਾਇਤ ਤਰਜ ਕਰਵਾਇਆ ਅਤੇ ਬੁਲਤ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਚੋਰਾਂ ਨੂੰ ਜਲਦ ਤੋਂ ਜਲ ਕਾਬੂ ਕਰਕੇ ਉਹਨਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ। ਹੋਰ ਗੋਰੀ ਹੋਈ ਅਸੀਂ ਤੇਰੇ ਦੇ ਚਾਰ ਘਰ ਲੁੱਟ ਕੇ ਲੈ ਕੋਈ ਪਤਾ ਨਹੀਂ ਜਲੇ ਆਵੇ ਸੋਨਾ ਗਹਿਣਾ ਜੋ ਵੀ ਪੈਸਾ ਤੇਲਾ ਦਾ ਸਾਰਾ ਚਲ ਗਿਆ। ਉਹ ਕੁੜੀ ਦਾ ਵਿਆਹ ਦੱਸਿਆ ਗਿਆ ਸੀ। ਆ ਕੁੜੀ ਦਾ ਵਿਆਹ ਰੱਖਿਆ ਸੀ। ਆਓ। ਰਾਤੀ ਜਾਗਾ ਨਾ ਕੱਲ ਪੈਸੇ ਲਿਆ ਗਿਆ ਸੀ ਕਿ ਰੱਖੇਦੇ ਆਦਾ ਉਹ ਲੈ ਕੇ ਲੁੱਟ ਲਟ ਕੇ ਤਾਂ ਉੜ ਕਾਦਾ ਬਿਆਹ ਗਰੀਬ ਮਾਰੇ ਕੀ ਮੰਗ ਕੀ ਮੰਗ ਕਰਦੇ ਪੁਲਿਸ ਹੈ ਪੁਲਿਸ ਤਾਂ ਕੀ ਮੰਗ ਕਰਦੇ ਪਲੇਸ ਤਾਂ ਕਹਦੇ ਕਿ ਗਰੀਬਾਂ ਦੇ امداد ਕਰੋ ਨਚੋਰ ਅਸੀਂ ਤੇ ਫੜੇ ਨਹੀਂ ਗਏ ਤੁਸੀਂ ਫੜੋ ਜੇ ਫੜਾਂਦੇ ਤਾਂ ਨੀ ਤਾਂ ਤੁਹਾਨੂੰ امداد ਕਰੋ ਅਜੀ ਗਰੀਬ ਮਾਰੇਗੇ ਜੇ ਤੁਹਾਨੂੰ ਕੀ ਹੋਇਆ ਸੀ ਰਾਤ ਅਜੀ ਰਾਤੀ ਤੇ ਸੁੱਤੇ ਸੀਗੇ ਨਾ ਸਵੇਰ ਦੇਖਣ ਲੱਗਾ ਸਾਰੇ ਸਮਾਨ ਬੰਦ ਤੇ ਪਿਆ ਸੀਗਾ ਦੇ ਗਨੇ ਗੁਣਾ ਸੀਗੇ ਤਾਂ 60000 ਰੁਪਏ ਸੀਗੇ। ਇਹ ਪੈਸੇ ਗਨੇ ਕਿਸ ਵਾਸਤੇ ਬਣਾਏ ਸੀਗੇ? ਮੇਰਾ ਵਾਸਤੇ। ਵਿਆਹ ਹਾਂਜੀ ਵਿਆਹ ਸੀਗਾ। ਤੇ ਪੈਸੇ ਅੰਦਰ ਰੱਖਿਆ ਸੀਗੇ ਤਾਂ 10 ਦਿਨ ਵਿਆਹ ਨੂੰ ਰਹਿ ਗਏ। ਕੋ ਨੂੰ ਘਸਲ ਨਾ ਪਰ। ਇਹ ਪੂਰੇ ਸਾਈ ਸੀ। ਹਾਂਜੀ ਉਹ ਤਾਂ ਮੌਕਾ ਕਰਕੇ ਗਏ ਆ। ਦੇਖ ਦੋ ਤੇ ਚੱਲਗੇ। ਚਿਰ ਬੰਨ ਕੇ ਆਏ ਸੀਗਾ। ਸਾਰਾ ਕੁਝ ਲੈ ਕੇ ਕੀ ਮੰਨ ਕਰ ਦਿੱਤੀ ਕੋਈ ਤੁਲਸ। ਦੇਖੋ ਜੋਤ ਘਰ ਮੈਂ ਕਰ ਰੋ ਸੀ ਨਾ ਨੀ ਨੋ ਗਿਆ। ਇਹ ਕਿ ਨਾ ਪਟਾ। ਬਿਸ਼ੇਰ। ਬੇਸ਼ੇਰ ਕੀ ਮਾਮਲਾ ਹੈ ਰਾਤ ਨੂੰ ਭਾਜੀ ਪਤਾ ਕੋਈ ਨਹੀਂ 2 ਵਜੇ ਤੋਂ 1 ਵਜੇ ਤੋਂ ਲੈ ਕੇ 5 ਵਜੇ ਤੱਕ ਸਾਨੂੰ ਕੋਈ ਪਤਾ ਨਹੀਂ ਕੋਈ ਸਪਰੇ ਸੁੱਟ ਗਏ ਸੀ ਕੋਈ ਪਤਾ ਨਹੀਂ ਕੀ ਹੋਇਆ ਕੀ ਲੈ ਕੇ ਕੀ ਕੀਤਾ ਠੀਕ ਹੈ ਮੋਬਾਈਲ ਵੀ ਲੈ ਕੇ ਦੇ ਨਾ ਮੇਰਾ ਠੀਕ ਹੈ ਜਿਹੜੇ 2 ਮਾਸ ਹੋ ਗਏ ਆ ਪੈਸੇ ਸੀ ਸਭ ਕੁਝ ਲੈ ਕੇ ਦੇ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਅਸੀਂ ਐਵੇਂ ਮੰਗਤਾ ਤਾਂ ਜਲਦ ਤੋਂ ਜਲਦ ਖਨੂਰ ਸਾਹਿਬ ਮਿਲਿਆ ਜਾਵੇ ਕਿ ਨਾਂ ਨ ਤੋਂ

ਸਰ ਇਹ ਕਹਿੰਦੇ ਸਾਡਾ ਮਤਲਬ ਜਿਹੜਾ ਹੈਗਾ ਜੋ ਅਸ਼ਾਸਨ ਤੋਂ ਹਲਦਾ ਕਾਰਵਾਈ ਕਰੋ ਕਿ ਕੀ ਨਾ ਤੇ ਮੇਰਾ ਨਾਮ ਸੰਦੀਨ ਅਸਲ ਵਿੱਚ ਕੀ ਮਾਮਲਾ ਹੈ ਰਾਤ ਜਿਹੜੀ ਚੋਰੀ ਹੋਈ ਹੈ ਤੁਹਾਡੇ ਡੇਰਿਆਂ ਦੇ ਵਿੱਚ ਦੇਖੋ ਰਾਤ ਹੀ ਸਾਡੇ ਨਾਲ ਤੋਂ ਪੰਜਾਂ ਡੇਰਿਆਂ ਚੋਰੀ ਹੋਈ ਹੈ ਤੇ ਇਹ ਮੁੰਡਾ ਮੇਰਾ ਬशीर ਕੋਈ ਦੋ ਤੋਂ ਲੈ ਕੇ ਨਾ ਮਤਲਬ ਪੰਜ ਤੋਂ ਅੰਦਰ ਚੋਰੀ ਹੋਈ ਕੋਈ ਏਦਾਂ ਦੀ ਕੋਈ ਸਪਰੇ ਕੋਈ ਦਵਾਈ ਮੁੰਡੇ ਦੇ ਵਿੱਚ ਸੁੱਟਦੀ ਮੁੰਡੇ ਨੂੰ ਵਜੇ ਹੋਸ਼ ਨਹੀਂ ਆਂਦੇ ਬਾਕੀ ਕੁੱਤੀ ਹੈ ਕੋਈ ਬੱਚੇ ਸੂਈ ਦੀ ਉਹ ਵੇਜੇ ਹੌਣ ਉੱਠਣ ਲੱਗੇ ਉਹਦੇ ਵਿੱਚ ਕੋਈ ਸਰਪਰੇ ਕਰਦੀ ਤੇ ਇੱਕ ਮੇਰਾ ਭਰਾ ਹੈ ਮੇਰੇ ਸਗੀ ਭਤੀਜੇ ਦਾ ਵਿਆਹ ਸੀ ਉਥੋਂ ਟੂਮਾ ਵੀ ਲੈ ਕੇ ਸਾਰੀਆਂ ਰੁਪਈਆ ਕੋਈ 72000 ਲੈ ਕੇ ਰਿਸੀਆਂ ਜ਼ਮੀਨ ਦੀ ਉਹ ਵੀ ਲੈ ਗਏ ਤੇ ਸਾਡੇ ਇਹੋ ਜਿਹੇ ਆਰ ਦੇ ਪ੍ਰਸ਼ਾਸ਼ਕ ਅੱਗੇ ਵੀ ਸਾਡੀ ਕੋਈ ਸਾਡਾ ਨਿਆਂ ਹੋਣਾ ਚਾਹੀਦਾ ਸਾਡੇ ਕੋਲ ਚੋਰੀ ਸਾਨੂੰ ਮਿਲਣੀ ਚਾਹੀਦੀ ਹੈ ਬਾਕੀ ਚੋਰਾਂ ਨੂੰ ਜਿਆਦਾ ਚੱਲੋ ਜਿੰਨੇ ਕੋਸ਼ੇ ਫੜੋ ਇਹਨਾਂ ਨੂੰ ਹੋਰ ਅਸੀਂ ਕੀ ਕਹਿ ਸਕਦੇ ਹਾਂ